ਵਿਧਾਨ ਸਭਾ ਹਲਕਾ fathegarh churian ਦੇ ਕਸਬਾ ਅਲੀਵਾਲ ਵਿਖੇ ਆਪ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਨਵੇਂ ਖੁੱਲੇ ਦਫ਼ਤਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਹਲਕਾ fathegarh churian ਦੇ ਪਿੰਡਾਂ ਵਿੱਚੋਂ ਆਪ ਪਾਰਟੀ ਦੇ ਪੰਚ, ਸਰਪੰਚ ਅਤੇ ਸੀਨੀਅਰ ਵਰਕਰਾਂ ਤੋਂ ਇਲਾਵਾ ਪੰਚਾਇਤ ਸੈਕਟਰੀ, BDPO fathegarh churian, DSP fathegarh churian, SHO ਸਦਰ, SHO ਕਿਲ੍ਹਾ ਲਾਲ ਸਿੰਘ, ਚੌਂਕੀ ਇੰਚਾਰਜ ਦਿਆਲਗੜ੍ਹ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਅਧਿਕਾਰੀ ਪੁੱਜੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹਲਕਾ ਇੰਚਾਰਜ fathegarh churian ਸਰਦਾਰ Balbir Singh pannu ਨੇ ਕਿਹਾ ਕਿ ਇਹ ਦਫ਼ਤਰ 9 ਵਜੇ ਤੋਂ 5 ਵਜੇ ਤੱਕ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਖੁੱਲ੍ਹੇਗਾ। ਸ਼ਨੀਵਾਰ ਅਤੇ ਐਤਵਾਰ ਦਫ਼ਤਰ ਬੰਦ ਰਹੇਗਾ।
ਸਭ ਤੋਂ ਪਹਿਲਾਂ ਜੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰੀਆ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਚਲੋ ਮੌਕਾ ਦਿੱਤਾ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਉਹਨਾਂ ਦਾ ਧੰਨਵਾਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ ਔਰ ਹਲਕੇ ਦਾ ਮੌਕਾ ਦਿੱਤਾ, ਹਲਕੇ ਤੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਅੱਜ ਅੱਡਾ ਬੁੱਲੋਵਾਲ ਜੋ ਹਲਕੇ ਦਾ ਬਿਲਕੁਲ ਸੈਂਟਰ ਪੁਆਇੰਟ, ਸਾਡੇ ਸਰਪੰਚਾਂ ਦੀ, ਸਾਡੇ ਲੋਕਾਂ ਦੀ, ਹਲਕੇ ਦੇ ਲੋਕਾਂ ਦੀ, ਪੰਚਾਂ ਦੀ, ਮੋਹਤਬਰਾਂ ਦੀ ਇੱਕ ਮੰਗ ਸੀ ਕਿ ਹਲਕੇ ਦੇ ਵਿੱਚ ਐਸੀ ਲੋਕੇਸ਼ਨ ਦੇ ਉੱਤੇ ਦਫ਼ਤਰ ਖੋਲ੍ਹਿਆ ਜਾਵੇ ਜਿਹਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਵੀ ਕੋਈ ਬੱਸ ਦੇ ਉੱਤੇ ਬੈਠ ਕੇ ਜਾਂ ਕੋਈ ਕਿਸੇ ਵੀ ਸਾਧਨ ਦੇ ਉੱਤੇ ਬੈਠ ਕੇ ਜਿਹੜਾ ਸੌਖਾ ਜਾ ਸਕੇ। ਬੜੀ ਤੰਗੀ ਸੀ, ਬੜੀ ਮੁਸ਼ਕਲ ਸੀ। ਹਲਕੇ ਦੀ ਜੋ ਆਵਾਜ਼ ਸੀ, ਲੋਕਾਂ ਦੀ ਆਵਾਜ਼ ਸੀ, ਉਸ ਆਵਾਜ਼ ਨੂੰ ਸਮਝਦੇ ਹੋਏ ਅੱਜ ਅੱਡਾ ਬੁੱਲੋਵਾਲ ਰਾਧਾ ਸੁਆਮੀ ਡੇਰੇ ਦੇ ਸਾਹਮਣੇ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਹੈ। ਮੈਂ ਆਪਣੇ ਵੱਲੋਂ ਸਾਰੇ ਸਰਪੰਚਾਂ ਦਾ ਵੀ ਧੰਨਵਾਦ ਕਰਦਾ, ਪੂਰੇ ਪਾਰਟੀ ਦੇ ਅਹੁਦੇਦਾਰਾਂ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬਹੁਤ ਵਧੀਆ ਸਲਾਹ ਦਿੱਤੀ। ਇਹਨਾਂ ਦੀ ਸਲਾਹ ਤੇ ਮੈਂ ਫੁੱਲ ਚੜਾਉਂਦਾ, ਕਿਉਂਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਸੀ ਲੋਕਾਂ ਨੂੰ। ਬੜੇ ਸੌਖੇ ਤਰੀਕੇ ਦੇ ਨਾਲ ਰੋਡ ਦੇ ਉੱਤੇ ਦਫ਼ਤਰ ਹੈ, ਕੋਈ ਵੀ ਕਿਸੇ ਦੀ ਮੁਸ਼ਕਲ ਹੋਊਗੀ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਡੇਲੀ ਅਸੀਂ ਉਹ ਆਪਣੇ ਦਫ਼ਤਰ ਨੂੰ ਓਪਨ ਰੱਖਿਆ ਕਰਾਂਗੇ। ਐਤਵਾਰ ਔਰ ਸ਼ਨੀਵਾਰ, ਐਤਵਾਰ ਸ਼ਨੀਵਾਰ, ਸ਼ਨੀਵਾਰ ਦਾ ਐਤਵਾਰ ਦਾ ਦਿਨ ਜਿਹੜਾ ਉਹ ਬੰਦ ਰਿਹਾ ਕਰੂਗਾ। ਬਾਕੀ ਲਗਾਤਾਰ ਜਿੰਨੇ ਵੀ ਹਫ਼ਤੇ ਦੇ ਦਿਨ ਬਚਣਗੇ ਉਹ ਸਾਰੇ ਦਿਨ ਦਫ਼ਤਰ ਦੇ ਵਿੱਚ ਕੋਈ ਨਾ ਕੋਈ ਸਾਡਾ ਨੁਮਾਇੰਦਾ ਜ਼ਰੂਰ ਬੈਠਿਆ ਕਰੂਗਾ। ਕੋਸ਼ਿਸ਼ ਕਰੂੰਗਾ ਮੈਂ ਸਵੇਰੇ 9 ਤੋਂ ਲੈ ਕੇ 11 ਵਜੇ ਤੱਕ ਦਫ਼ਤਰ ਦੇ ਵਿੱਚ ਬੈਠ ਕੇ ਜਿੰਨੇ ਵੀ ਹਲਕੇ ਦੇ ਪਰਿਵਾਰ ਨੇ, ਜਿਹਨੂੰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਹੈ, ਉਹਦੀ ਮੁਸ਼ਕਲ ਨੂੰ ਸੁਣ ਕੇ, ਸਰਪੰਚਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਔਰ ਸਰਪੰਚਾਂ ਦਾ ਇੱਕ ਸੌਖੇ ਤਰੀਕੇ ਨਾਲ ਹੱਲ ਕੀਤਾ ਜਾਊਗਾ। ਕੋਸ਼ਿਸ਼ ਕਰਾਂਗੇ ਅਸੀਂ ਜਿਹੜੇ ਪੰਚਾਇਤਾਂ ਦੇ ਸੈਕਟਰੀ ਨੇ, ਜਿਹੜੀਆਂ ਪੰਚਾਇਤਾਂ ਜਿਹੜੀਆਂ ਪੰਚਾਇਤਾਂ ਸੈਕਟਰੀਆਂ ਨੂੰ ਵੰਡੀਆਂ ਗਈਆਂ ਨੇ, ਉਹਨਾਂ ਪੰਚਾਇਤਾਂ ਨੂੰ ਅਸੀਂ ਰੂਟੀਨ ਵਾਈਜ਼ ਇੱਥੇ ਬੁਲਾਇਆ ਕਰਾਂਗੇ ਔਰ ਜਿਹੜੇ ਉਹਨਾਂ ਦੇ ਕਾਰਗੁਜ਼ਾਰ ਹੋਣ ਵਾਲੇ ਹੋਣਗੇ, ਉਹਨਾਂ ਕਾਰਗੁਜ਼ਾਰਾਂ ਨੂੰ ਅਸੀਂ ਸੌਖੇ ਤਰੀਕੇ ਦੇ ਨਾਲ, ਜੋ ਸਾਡੇ ਸਰਪੰਚਾਂ ਨੂੰ, ਮੈਂਬਰਾਂ ਨੂੰ ਸਹੀ ਤਰੀਕਾ ਲੱਗੂਗਾ, ਜਿਹੜਾ ਵੀ ਤਰੀਕਾ ਲੱਗੂਗਾ, ਉਸੇ ਤਰੀਕੇ ਦੇ ਨਾਲ ਅਸੀਂ ਆਪਣੇ ਕਾਰਗੁਜ਼ਾਰ ਜਿਹੜੇ ਪਿੰਡਾਂ ਨੂੰ ਵਾਲੇ ਉਹ ਪੂਰੇ ਕਰਾਂਗੇ। ਮੈਂ ਹਲਕਾ ਵਾਸੀਆਂ ਨੂੰ ਬਹੁਤ ਬਹੁਤ ਆਪਣੇ ਤੋਂ ਵਧਾਈ ਦਿੰਦਾ, ਸਰਪੰਚਾਂ ਨੂੰ, ਪੰਚਾਂ ਨੂੰ, ਮੋਹਤਬਾਰਾਂ ਨੂੰ ਆਪਣੇ ਵੱਲੋਂ ਇਸ ਦਫ਼ਤਰ ਖੁੱਲ੍ਹਣ ਦੀ ਬਹੁਤ ਬਹੁਤ ਵਧਾਈ ਦਿੰਦਾ।